ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅਸੀਂ ਮਿਲਦੇ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਹੋਰ ਸਾਰੇ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚੱਲਦੇ ਆ ਮਿੱਤਰੋ, ਅੱਜ ਦੋ ਤਿੰਨ ਜਗ੍ਹਾ ਜਾਣਾ, ਦੇਖਦੇ ਆ ਕਿੱਧਰ ਕਿੱਧਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਚੱਲਾਂਗੇ ਇੱਕ।
ਹਾਂਜੀ ਮਿੱਤਰੋ, ਗੱਡੀ ਕਰ ਲਈ ਸਟਾਰਟ, ਚੱਲਦੇ ਆ ਫਿਰ। ਦੇਖਦੇ ਆ ਜਾ ਕੇ, ਪਹਿਲਾਂ ਗੱਡੀ ਧਵਾਉਂਦੇ ਆ, ਧਵਾਉਣੀ ਵੀ ਜ਼ਰੂਰੀ ਆ ਗੱਡੀ ਨਾ। ਦੇਖਦੇ ਆ ਫਿਰ। ਹਾਂਜੀ ਮਿੱਤਰੋ, ਪਹੁੰਚ ਗਿਆ ਸਰਵਿਸ ਸਟੇਸ਼ਨ 'ਤੇ, ਗੱਡੀ ਧਵਾਉਂਦੇ ਆ। ਗੱਡੀ ਅੰਦਰੋਂ ਗੰਦੀ ਬਾਹਲੀ ਹੋਈ ਵੀ ਸੀ ਨਾ, ਤੇ ਤੁਹਾਨੂੰ ਪਤਾ ਮਰਗਤ ਦੇ ਭੋਗ 'ਤੇ ਜਾਣਾ, ਨਾਲ ਬੈਠਣ ਵਾਲਿਆਂ ਨੂੰ ਵਧੀਆ ਨਹੀਂ ਲੱਗਦਾ ਹੈਗਾ ਗੱਡੀ ਗੰਦੀ, ਤੇ ਕਰਾਉਂਦੇ ਆ ਸਾਫ਼। ਚੱਲਦੇ ਆ ਫਿਰ ਮਰਗਤ ਦੇ ਭੋਗ 'ਤੇ। ਓਕੇ ਜੀ, ਮਿਲਦੇ ਆ ਗੱਡੀ ਧਵਾ ਕੇ।
ਹਾਂਜੀ ਮਿੱਤਰੋ, ਅੱਜ ਮਿੱਤਰੋ ਸੁਬਾਹ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਕੇ ਉਸ ਤੋਂ ਬਾਅਦ ਫਿਰ ਗੱਲ ਕਰ ਨਹੀਂ ਸਕੇ। ਤੇ ਅੱਜ ਗਏ ਸੀਗੇ ਅਸੀਂ ਮਰਗਤ ਦੇ ਭੋਗ ਤੇ। ਮੇਰੇ ਨਾਲ ਬੰਦੇ ਇਹੋ ਜਿਹੇ ਸੀਗੇ, ਵਧੀਆ ਨਹੀਂ ਲੱਗਦਾ ਸੀਗਾ। ਫਿਰ ਤੁਹਾਨੂੰ ਪਤਾ ਵੀ ਆਪਾਂ ਉੱਥੇ ਕੈਮਰਾ ਕੱਢਦੇ ਵਧੀਆ ਨਹੀਂ ਲੱਗਦੇ ਉਹ ਜਿਹੀ ਜਗ੍ਹਾ ਤੇ। ਚਲੋ ਭੋਗ ਤੇ ਜਾ ਕੇ ਅਮਲੋਹ ਸਾਈਡ ਨਹਿਰ ਤੇ ਚੜ੍ਹ ਗਏ ਆਪਾਂ। ਅੱਜ ਤੁਹਾਨੂੰ ਜੌੜੇ ਪੁਲ ਦਿਖਾਵਾਂਗੇ। ਤੁਹਾਡੇ ਨਾਲ ਗੱਲ ਕਈ ਵਾਰ ਕੀਤੀ ਤਾਂ ਹੈਗੀ ਵਿੱਚ ਵਲੌਗ ਦੇ, ਦੱਸਿਆ ਤਾਂ ਹੈਗਾ, ਪਰ ਤੁਹਾਨੂੰ ਦਿਖਾਇਆ ਨਹੀਂ ਕਦੇ ਜੌੜੇ ਪੁਲ। ਅੱਜ ਤੁਹਾਨੂੰ ਜੌੜੇ ਪੁਲ ਦਿਖਾਵਾਂਗੇ। ਇਹ ਉਹ ਜੌੜੇ ਪੁਲ ਨੇ ਅੰਗਰੇਜ਼ਾਂ ਦੇ ਟਾਈਮ ਦੇ ਬਣੇ ਵੇ, ਜਿਹਨੂੰ ਕਹਿੰਦੇ ਚੂਨੇ 'ਚ ਇੱਟ ਲੱਗੀ ਵੀ, ਚੂਨੇ 'ਚ ਇੱਟ ਲੱਗੀ ਵੀ ਹੈ। ਵੀ ਸਮਝ ਲਓ 100 ਸਾਲ ਤਾਂ ਵੀ ਉਹਦੀ ਡੇਟ ਲੰਘੀ ਨੂੰ ਹੋ ਗਏ ਆ। ਤੇ ਪੁਲ ਖੜਾ ਦੇਖੋ ਤੁਸੀਂ, ਉਵੇਂ ਹੀ ਆ। ਦਿਖਾਉਂਦੇ ਤੁਹਾਨੂੰ ਪੁਲ ਫਿਰ, ਦੇਖੋ ਤੁਸੀਂ ਜੌੜੇ ਪੁਲ। ਇੱਕ ਨਹਿਰ ਤੋਂ ਦੋ ਨਹਿਰਾਂ ਬਣਦੀਆਂ। ਚੱਲਦੇ ਆ ਫਿਰ ਮਿੱਤਰੋ, ਪਹੁੰਚ ਕੇ ਜੌੜੇ ਪੁਲ ਦਿਖਾਉਣਾ ਤੁਹਾਨੂੰ, ਜੌੜੇ ਪੁਲ ਜੀ ਮਿੱਤਰੋ। ਹਾਂਜੀ ਮਿੱਤਰੋ, ਪਹੁੰਚ ਗਿਆ ਜੌੜੇ ਪੁਲਾਂ ਤੇ। ਤੁਹਾਨੂੰ ਦਿਖਾਉਂਦੇ ਅੱਜ ਤਾਂ ਜੌੜੇ ਪੁਲਾਂ ਵਾਲੇ ਨਹਿਰਾਂ, ਦੋ ਹੀ ਨਹਿਰਾਂ ਦਿਖਾਵਾਂਗੇ ਤੁਹਾਨੂੰ। ਹਾਂਜੀ ਮਿੱਤਰੋ, ਇੱਕ ਨਹਿਰ ਇੱਧਰ ਨੂੰ ਨਿਕਲ ਗਈ, ਇੱਕ ਇੱਧਰਲੀ ਸਾਈਡ ਨਿਕਲ ਗਈ। ਤੇ ਨਹਿਰਾਂ ਨੇ ਦੋ। ਦੇਖੋ, ਪੁਲ ਉਦਾਂ ਹੀ ਖੜਾ ਹੈ। ਅੰਗਰੇਜ਼ਾਂ ਦੇ ਬਣਾਏ ਹੋਏ ਪੁਲ ਉਵੇਂ ਹੀ ਖੜੇ ਨੇ। ਜਿਹੜੇ ਹੁਣ ਬਣਦੇ ਨੇ, ਉਹਨਾਂ ਦੀ ਬਣਦੇ ਸਾਰ ਮਿਆਦ ਖਤਮ ਹੋ ਜਾਂਦੀ ਹੈ। ਇਹਦੀ ਮਿਆਦ ਲੰਘੀ ਨੂੰ 100 ਸਾਲ ਹੋ ਗਿਆ।
ਇੱਧਰ ਆ ਗਈ ਦੂਜੀ ਨਹਿਰ। ਇਹ ਨਹਿਰ ਛੋਟੀ ਆ, ਉਹ ਨਹਿਰ ਵੱਡੀ ਆ, ਥੋੜ੍ਹੇ ਪਾਣੀ ਉੱਧਰ ਨੂੰ ਵੱਧ ਚੱਲਦਾ ਹੈ, ਇਹਦੇ ਵਿੱਚ ਪਾਣੀ ਘੱਟ ਚੱਲਦਾ ਹੈ। ਦੇਖੋ ਫਾਟਕ, ਪਤਾ ਨਹੀਂ ਕਦੋਂ ਕਦੇ ਫਾਟਕ ਲੱਗੇ ਹੋਏ ਨੇ, ਕਿਹੜੀਆਂ ਤਕਨੀਕਾਂ ਦੀ ਅੰਗਰੇਜ਼ਾਂ ਦੀਆਂ ਬਣਾਈਆਂ ਮੈਂ ਦੇਖ ਲਓ ਵੀ ਕਿੱਦਾਂ ਕੋਈ ਡਾਟ ਦੇਖੋ ਕਿੱਦਾਂ ਦੇ ਡਾਟਾਂ ਨੇ ਵੀ ਕੀ ਪਾ ਕੇ ਖੜਾਇਆ। ਦੇਖ ਲਓ ਨਹਿਰਾਂ ਨੂੰ, ਆਹ ਪੁਲਾਂ ਨੂੰ, ਪੁਲ ਅੜੇ ਖੜੇ ਨੇ ਦੇਖ ਲਓ। ਉਹਨੂੰ ਪਰਲੇ ਪਾਸੇ ਦਿਖਾਉਂਦੇ ਆ ਚੱਲ ਕੇ, ਜਿੱਧਰੋਂ ਇੱਕ ਨਹਿਰ ਆਉਂਦੀ ਆ। ਲਓ ਜੀ ਮਿੱਤਰੋ, ਦੇਖੋ ਇੱਧਰੋਂ ਸਾਹਮਣਿਓਂ ਇੱਕ ਨਹਿਰ ਆ ਰਹੀ ਹੈ, ਇੱਧਰ ਆ ਕੇ ਦੋ ਬਣ ਗਈਆਂ। ਜਿਹੜੀ ਉਹ ਸਾਹਮਣੇ ਜਿੱਧਰ ਕੂੜਾ ਕਰਕਟ ਫਸਿਆ ਪਿਆ, ਉਹ ਜਾ ਰਹੀ ਹੈ ਨਾਭੇ ਕਿੰਨੀ ਨੂੰ, ਤੇ ਇੱਧਰ ਜਾ ਰਹੀ ਹੈ ਧੂਰੀ ਸ਼ਹਿਰ, ਧੂਰੀ ਵੱਲ ਨੂੰ। ਕੋਲੇ ਚੱਲ ਕੇ ਦਿਖਾਉਂਦੇ ਤੁਹਾਨੂੰ ਫਾਟਕ। ਅੰਗਰੇਜ਼ਾਂ ਦੇ ਕੰਮ ਦੇਖੋ ਕਿੰਨੇ ਵਧੀਆ ਕੰਮ ਕੀਤੇ ਪਏ ਨੇ। ਦੇਖੋ ਮਿੱਤਰੋ, ਕਿਆ ਤਕਨੀਕ ਨਾਲ ਪੁਲ ਬਣੇ ਹੋਏ ਨੇ। ਆਹ ਫਾਟਕਾਂ ਵਾਸਤੇ ਲਾਏ ਹੋਏ ਨੇ ਜੰਤਰ ਬਿਜਲੀ ਤੇ। ਦੇਖੋ ਸਾਹਮਣੇ ਕੋਈ ਦਿਖ ਰਿਹਾ ਕਿਸੇ ਪਾਸੋਂ, ਇਹ ਹਿੱਲਣ ਵਾਲੀ ਚੀਜ਼ ਲੱਗ ਰਹੀ ਹੈ। ਦੇਖੋ ਆਹ ਦੇਖੋ ਇਹਦੀ ਛੱਤ ਪੁਲ ਦੀ, ਚੂਨੇ 'ਚ ਇੱਟਾਂ ਲੱਗੀਆਂ ਹੋਈਆਂ ਨੇ। ਇਹ ਉਹ ਇੱਟ ਲੱਗੀ ਹੋਈ ਜਿਹੜੀ ਕਹਿੰਦੇ ਚੂਨੇ 'ਚ ਇੱਟ ਲਾਤੀ ਹੈ ਨਾ, ਇਹ ਅੰਗਰੇਜ਼ਾਂ ਨੇ ਚੂਨੇ 'ਚ ਇੱਟਾਂ ਲਾਈਆਂ ਹੋਈਆਂ ਨੇ। ਇਹ ਆਹ ਚਲੀ ਗਈ ਧੂਰੀ ਵੱਲ ਨੂੰ, ਉਹ ਜਿਹੜੀ ਪਰਲੀ ਨਹਿਰ ਹੈ ਉਹ ਨਾਭਾ ਸਾਈਡ ਚਲੀ ਗਈ ਹੈ। ਇੱਧਰਲੇ ਫਾਟਕ ਬਿਜਲੀ ਤੇ ਲਾਏ ਹੋਏ ਨੇ, ਉਹ ਦੂਸਰੀ ਸਾਈਡ ਵਾਲੇ ਹੱਥਾਂ ਨਾਲ ਹੈਂਡਲ ਘੁਮਾ ਕੇ ਲਾਉਂਦੇ ਨੇ।
ਉਹ ਚੱਲਦੇ ਨੇ ਨਾ ਵੀ ਮਿੱਤਰੋ, ਉਹ ਵੀ ਭਾਈ ਬਿਜਲੀ ਤੇ ਲਾਤੇ ਨੇ, ਸਾਰੀ ਬਿਜਲੀ ਤੇ ਕਰਦੇ ਨੇ। ਕਿਆ ਬਾਤ ਹੈ ਜੀ। ਮਿੱਤਰੋ, ਉਸ ਟਾਈਮ ਨਾ ਸਾਲੀ ਕਰਪਸ਼ਨ ਨਹੀਂ ਸੀਗੀ, ਇਹਦਾ ਕਰਪਸ਼ਨ ਹੁੰਦੀ ਤੇ ਇਹ ਪੁਲ ਹੁਣ ਡਿੱਗਿਆ ਪਿਆ ਹੁੰਦਾ। ਇਹ ਉਹ ਪੁਲ ਆ, ਤੁਹਾਨੂੰ ਦੱਸਿਆ ਵੀ ਜੌੜੇ ਪੁਲਾਂ ਤੇ ਲੜਾਈਆਂ ਹੋਈਆਂ। ਹੁਣ ਉਦੋਂ ਗਾਹਾਂ ਮੈਨੂੰ ਪਤਾ ਨਹੀਂ ਕਿਹੜਾ ਉਹ ਸੀਗਾ, ਯਾਨੀ ਕਿ 100 ਸਾਲ ਹੋ ਗਏ ਬੁਨਿਆਦ ਲੰਘੀ ਨੂੰ, ਹਲੇ ਕੋਈ ਇਹਨੂੰ ਕੋਈ ਫਰਕ ਨਹੀਂ ਪਿਆ ਹੈਗਾ। ਜਾਮ ਤਾਂ ਜ਼ਰੂਰ ਲੱਗ ਜਾਂਦਾ ਕਿ ਟ੍ਰੈਫਿਕ ਵੱਧ ਗਈ ਹੈ, ਮੋੜ ਪੈਂਦੇ ਨੇ ਤਿੰਨ, ਪਰ ਪੁਲ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਵੱਡੀਆਂ ਵੱਡੀਆਂ ਗੱਡੀਆਂ ਲੰਘਦੀਆਂ ਨੇ ਤੇ ਹੋਰ ਪਤਾ ਨਹੀਂ ਕਿੰਨਾ ਕੁ ਵਜਨ ਲੰਘਦਾ, ਕੋਈ ਫਰਕ ਨਹੀਂ ਲੱਗਦਾ ਹੈਗਾ ਇਹਨਾਂ ਨੂੰ ਪੁਲਾਂ ਨੂੰ। ਕਰਪਸ਼ਨ ਦਾ ਜਿਹੜੀ ਕਿ ਮੇਨ ਤਾਂ ਕਰਪਸ਼ਨ ਦਾ ਕੰਮ ਆ ਨਾ, ਹੁਣ ਸਾਡੇ ਭਾਰਤ ਨੂੰ ਕਰਪਸ਼ਨ ਨੇ ਖਤਮ ਕੀਤਾ ਹੋਇਆ, ਥੱਲੇ ਤੋਂ ਉੱਪਰ ਤੱਕ ਖਾਣ ਵਾਲੇ ਬੈਠੇ ਨੇ। ਹੁਣ ਪੁਲ ਰਹਿਣੇ ਕੀ ਨੇ? ਦੇਖੋ ਤਾਂ ਮਿੱਤਰੋ, ਜੇ ਵਧੀਆ ਲੱਗੀ ਇਹ ਚੀਜ਼, ਦੱਸਿਓ ਇਹਦੇ ਬਾਰੇ ਜ਼ਰੂਰ। ਲਓ ਜੀ ਮਿੱਤਰੋ, ਇਹ ਜੌੜੇ ਪੁਲਾਂ ਬਾਰੇ ਤੁਹਾਨੂੰ ਦੱਸਿਆ ਦਿਖਾਇਆ ਅੱਜ। ਸਾਹਮਣੇ ਖੜੀ ਆਪਣੀ ਗੱਡੀ, ਚੱਲਦੇ ਆ ਚੱਕਦੇ ਨੂੰ, ਚੱਲਦੇ ਆ ਫਿਰ ਮਲੇਰਕੋਟਲੇ ਨੂੰ। ਲਓ ਜੀ ਮਿੱਤਰੋ, ਪੰਪ ਤੇ ਪਹੁੰਚ ਗਏ, ਪਵਾਉਣੇ ਤੇਲ ਗੱਡੀ 'ਚ, ਚੱਲਦੇ ਆ ਫਿਰ ਮਲੇਰਕੋਟਲੇ ਨੂੰ, ਪਾਈਏ ਤੇਲ ਗੱਡੀ 'ਚ। ਹਾਂਜੀ ਮਿੱਤਰੋ, ਚੱਲ ਪਿਆ ਮਲੇਰਕੋਟਲੇ ਨੂੰ ਹੁਣ, ਕਰਕੇ ਆਵਾਂਗੇ ਕੰਮਕਾਰ, ਜਿਹੜੇ ਇੱਕ ਦੋ ਕੰਮ ਨੇ ਉਹ ਕਰ ਆਵਾਂਗੇ, ਨਾਲੇ ਮਿਲ ਕੇ ਆਵਾਂਗੇ ਮਿੱਤਰ ਮੇਲੀਆਂ ਨੂੰ। ਚੱਲਦੇ ਆ ਮਿੱਤਰ ਮੇਲੀਆਂ ਕੋਲੇ, ਨਾਲੇ ਕੰਮਕਾਰ। ਜੀ ਮਿੱਤਰੋ, ਹੋ ਗਏ ਮਲੇਰਕੋਟਲੇ ਐਂਟਰ।
ਤੇ ਮਲੇਰਕੋਟਲੇ ਪਹੁੰਚ ਗਏ ਆਪਾਂ। ਇਹ ਸਾਈਨ ਬੋਰਡ ਤੇ ਹੀ ਪਹੁੰਚਿਆ ਹਲੇ। ਮਲੇਰਕੋਟਲਾ ਤਕਰੀਬਨ ਹੈਗਾ 2 ਕਿਲੋਮੀਟਰ ਤੋਂ, ਸਾਈਨ ਬੋਰਡ 2 ਕਿਲੋਮੀਟਰ ਪਿੱਛੇ ਹੀ ਲੱਗ ਗਿਆ ਵਾ। ਲਓ ਜੀ ਮਿੱਤਰੋ, ਹੋ ਗਿਆ ਮਲੇਰਕੋਟਲੇ ਐਂਟਰ, ਪਹੁੰਚ ਗਿਆ ਜਰਗ ਰੋਡ ਤੇ। ਇੱਥੋਂ ਮੁੜਾਂਗੇ ਖੱਬੇ ਗਰੇਵਾਲ ਚੌਂਕ ਨੂੰ। ਪੜ੍ਹੇ ਲਿਖਿਆਂ ਦਾ ਗਰੇਵਾਲ ਹੁੰਦਾ ਗਾ, ਸਾਡਾ ਗਰੇਵਾਲ। ਚੱਲਦੇ ਆ ਗਰੇਵਾਲ ਚੌਂਕ। ਮਿੱਤਰੋ, ਚੱਲਦੇ ਆ ਸੰਦੀਪ ਕੋਲੇ ਸਿੱਧਾ ਘਰੇ ਹੀ। ਘਰੇ ਜਾ ਕੇ ਮਿਲਦੇ ਆ ਉਹਨੂੰ ਅੱਜ। घर पे जाके उसको मिलेंगे भाई। ਪਹੁੰਚ ਗਏ ਬਸ ਉਹਦੇ ਘਰ ਦੇ ਨੇੜੇ ਹੀ, ਲਾਗੇ ਛਾਗੇ ਹੀ ਆ। ਕਰਦੇ ਉਹਨਾਂ ਨਾਲ ਜਾ ਕੇ ਜੂਤ ਪਤਾਣ। ਪਹੁੰਚ ਕੇ ਘਰੇ ਕਰਾਂਗੇ ਗੱਲਾਂ ਬਾਤਾਂ। ਆ ਗਿਆ ਵੀ ਸੰਦੀਪ ਕੁਮਾਰ। ਕਿੱਦਾਂ?
ਠੀਕ ਹੈ ਜੀ।
ਖੁੱਲ੍ਹ ਕੇ ਨਹੀਂ ਬੋਲਦਾ, ਕੀ ਗੱਲ? ਕਿਹਦਾ ਗਮ ਖਾ ਗਿਆ?
ਬੁਖਾਰ ਜ਼ਿਆਦਾ।
ਹੈਂ?
ਉਹ ਬੁਖਾਰ ਜੇ ਵਾਂਗੂ ਲੱਗਦਾ ਥਾ।
ਬੁਖਾਰ ਵਾਂਗੂ ਲੱਗਦਾ, ਚੱਲ ਦਵਾਈ ਦਵਾ ਕੇ ਲਿਆਵਾਂ ਤੈਨੂੰ।
ਖਤਮ ਕਰ।
ਲਵਾਵਾਂ ਤੇ ਟੀਕਾ। ਚੱਲਦੇ ਹਾਂ ਮਿੱਤਰਾ ਦੁਕਾਨ ਤੇ। ਦੁਕਾਨ ਤੇ ਚੱਲੀਏ ਸਿੱਧੇ ਦੁਕਾਨ ਤੇ। ਦੁਕਾਨ ਤੇ ਵੀ ਚੱਲਦੇ ਹਾਂ। ਦੁਕਾਨ ਤੇ ਜਾ ਕੇ ਦੇਖਦੇ ਹਾਂ ਦੁਨੀਆ ਕਿੱਥੇ ਵੱਸਦੀ ਐ। ਲੈ ਮਿੱਤਰੋ, ਪਹੁੰਚ ਗਿਆ ਦੁਕਾਨ ਤੇ ਸੰਦੀਪ ਤੇ। ਦੁਕਾਨ ਦਾ ਸ਼ਟਰ ਕਰਦਾ ਓਪਨ। ਸ਼ਟਰ ਚੱਕਦਾ, ਫਿਰ ਆਪਾਂ ਚੱਲਦੇ ਹਾਂ ਦੁਕਾਨ ਤੇ, ਬੈਠ ਕੇ ਮਾਰਦੇ ਹਾਂ ਗੱਲਾਂ ਬਾਤਾਂ। ਤੇ ਜਿਹੜੇ ਕੰਮ ਨੇ ਇੱਕ ਦੋ ਨਾਲੇ ਕਰਦੇ ਆ ਇੱਥੇ ਹੀ, ਦੇਖਦੇ ਆ ਫਿਰ। ਚਲੋ ਚੱਲੀਏ ਦੁਕਾਨ ਤੇ ਮਿੱਤਰੋ। ਲਓ ਜੀ ਮਿੱਤਰੋ, ਕੰਮ ਕਾਰ ਨਿਬੇੜ ਲਏ ਨੇ ਆਪਣੇ, ਚੱਲਦੇ ਆ ਵਾਪਸੀ। ਦੇਖਦੇ ਆ ਜੇ ਕੋਈ ਹੋਰ ਇੱਕ ਅੱਧਾ ਕੰਮ ਕਾਰ ਹੋਇਆ ਤਾਂ ਕਰਾਂਗੇ, ਨਹੀਂ ਚੱਲਾਂਗੇ ਪਿੰਡ ਨੂੰ ਵਾਪਸ। ਹਾਂਜੀ ਮਿੱਤਰੋ, ਪਹੁੰਚ ਗਏ ਘਰੇ, ਗੱਡੀ ਖੜ੍ਹਾ ਆਏ ਆ। ਗੱਡੀ ਹਾਲੇ ਆਪਣੇ ਘਰੇ ਲੱਗਣ ਨਹੀਂ ਲੱਗੀ, ਹਾਲੇ ਕਿਸੇ ਦੇ ਘਰੇ ਖੜ੍ਹਾ ਕੇ ਆਉਂਦੇ ਆ। ਚੱਲਦੇ ਆ, ਅੰਦਰ ਛਕਦੇ ਹਾਂ ਪ੍ਰਸਾਦੇ। ਅੱਜ ਪਾਠ ਕਰਨ ਨੂੰ ਹੋ ਗਏ ਸੀ ਲੇਟ, 8:30, 8:45 ਦਾ ਟਾਈਮ ਹੋ ਗਿਆ, ਰਹਿਰਾਸ ਸਾਹਿਬ ਦਾ ਟਾਈਮ ਨਿਕਲ ਗਿਆ ਤੁਹਾਨੂੰ ਪਤਾ। ਤੇ ਹੁਣ ਤਾਂ ਚੱਲ ਕਿਸੇ ਦੇ ਪ੍ਰਸਾਦੇ ਛਕਾਂਗੇ। ਚਲੋ ਚੱਲਦੇ ਹਾਂ, ਛਕਦੇ ਹਾਂ ਪ੍ਰਸਾਦੇ। ਲਓ ਜੀ ਮਿੱਤਰੋ, ਆ ਗਏ ਪ੍ਰਸਾਦੇ, ਛਕਦੇ ਹਾਂ। ਆਲੂ ਗੋਭੀ ਨਾਲ ਪ੍ਰਸਾਦਾ ਅਤੇ ਸੇਵੀਆਂ ਛਕਦੇ ਹਾਂ, ਕਰਦੇ ਹਾਂ ਫਿਰ ਤੁਹਾਡੇ ਨਾਲ ਫੇਰ ਮਾੜੀ ਮੋਟੀ ਗੱਲਬਾਤ। ਹਾਂਜੀ ਮਿੱਤਰੋ, ਛਕ ਲਏ ਪ੍ਰਸਾਦੇ, ਮਿਲਦੇ ਹਾਂ ਪ੍ਰਸਾਦੇ ਛਕਣ ਤੋਂ ਬਾਅਦ ਤੁਹਾਨੂੰ। ਠੀਕ ਹੈ ਜੀ। ਲਓ ਜੀ ਮਿੱਤਰੋ, ਪ੍ਰਸਾਦਾ ਪਾਣੀ ਛਕ ਲਿਆ ਤੇ ਕਰਦੇ ਹਾਂ ਵੀਡੀਓ ਐਡਿਟ ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਓਕੇ ਜੀ, ਸਤਿ ਸ੍ਰੀ ਅਕਾਲ।